ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਸ਼ਰਨ ਵਿੱਚ ਪਿਆਂ ਖਾਲਸਾ ਜੀ ਅਨੇਕ ਪ੍ਰਕਾਰ ਦੇ ਸੁੱਖ ਪ੍ਰਾਪਤ ਹੁੰਦੇ ਨੇ। ਹਰ ਪ੍ਰਕਾਰ ਦਾ ਰੋਗ ਕਲੇਸ਼ ਦਲਿੱਦਰ ਦੂਰ ਹੋ ਜਾਂਦਾ ਹੈ। ਐਸੇ ਪਾਵਨ ਪਵਿੱਤਰ ਮਹਾਰਾਜ ਜੀਆਂ ਦੇ ਦੀਦਾਰ ਹਨ। ਜਿਹੜਾ ਮਨੁੱਖ ਮਹਾਰਾਜ ਜੀਆਂ ਦੇ ਨਿਤਾ ਪ੍ਰਤ ਦੀਦਾਰ ਕਰਦਾ ਹੈ, ਨਿਤਾ ਪ੍ਰਤ ਮਹਾਰਾਜ ਨੂੰ ਤੱਕਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨਾਲ ਜੁੜਦਾ ਹੈ, ਧਿਆਨ ਲਾਉਂਦਾ ਹੈ, ਉਹਨੂੰ ਸੋਝੀ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੌਣ ਨੇ। ਤੇ ਜਿਨ੍ਹਾਂ ਨੇ ਖਾਲਸਾ ਜੀ ਮੇਰੇ ਵਰਗੇ ਨੇ ਕਦੇ ਦਰਸ਼ਨ ਕਰ ਲਏ, ਠੀਕ ਨਹੀਂ ਕੀਤੇ ਤੇ ਕੋਈ ਗੱਲ ਨਹੀਂ, ਤੇ ਸਤਿਗੁਰ ਦੀ ਬਾਣੀ ਦਾ ਵੀ ਕੋਈ ਬਹੁਤਾ ਭਾਵ ਨਹੀਂ ਰੱਖਿਆ, ਹਿਰਦੇ ਵਿੱਚ ਪ੍ਰੇਮ ਨਹੀਂ ਰੱਖਿਆ, ਸੋ ਉਹਨਾਂ ਨੂੰ ਕਿਸੇ ਪ੍ਰਕਾਰ ਸੋਝੀ ਨਹੀਂ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੌਣ ਹਨ। ਜਿਹੜਾ ਗੁਰਮੁਖ ਪਿਆਰਾ ਅੰਮ੍ਰਿਤ ਵੇਲੇ ਜਾਗ ਕੇ, ਇਸ਼ਨਾਨ ਕਰਕੇ, ਬਾਣੀ ਪੜ੍ਹ ਕੇ, ਨਾਮ ਜਪ ਕੇ ਫਿਰ ਸਤਿਗੁਰ ਜੀਆਂ ਦਾ ਦੀਦਾਰ ਕਰਦਾ ਹੈ, ਖਾਲਸਾ ਜੀ ਉਸ ਮਨੁੱਖ ਦੇ ਹਿਰਦੇ ਵਿੱਚ ਪ੍ਰੇਮ ਆ ਜਾਂਦਾ ਹੈ ਮਹਾਰਾਜ ਪ੍ਰਤੀ। ਤੇ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਹੈ ਉਹਨਾਂ ਦੇ ਕੋਲੇ ਖਾਲਸਾ ਜੀ ਸਭ ਕੁਝ ਹੈ। ਕਿਉਂਕਿ ਜਦੋਂ ਮਹਾਰਾਜ ਦੇ ਦੀਦਾਰ ਕਰਨ ਜਾਈਏ ਤੇ ਸਤਿਗੁਰੂ ਜੀ ਨੂੰ ਜਾਣਿਆ ਜਾਂਦਾ ਹੈ, ਫਿਰ ਮਹਾਰਾਜ ਜੀ ਆਪਣਾ ਆਪਾ ਉਸ ਗੁਰਮੁਖ ਪਿਆਰੇ ਨੂੰ ਜਤਾ ਦਿੰਦੇ। ਤੇ ਖਾਲਸਾ ਜੀ ਜਿਨ੍ਹਾਂ ਨੇ ਫਿਰ ਪਰਮੇਸ਼ਰ ਨੂੰ ਜਾਣ ਲਿਆ, ਉਹਨਾਂ ਨੇ ਸੰਸਾਰ ਨੂੰ ਜਾਣ ਲਿਆ, ਉਹਨਾਂ ਨੇ ਸੰਸਾਰ ਦੇ ਭੇਦ ਨੂੰ ਜਾਣ ਲਿਆ। ਉਹਨਾਂ ਨੂੰ ਹਰ ਪ੍ਰਕਾਰ ਦੀ ਸੋਝੀ ਆ ਜਾਂਦੀ ਹੈ ਕਿ ਸੱਚ ਕੀ ਹੈ ਤੇ ਝੂਠ ਕੀ ਹੈ, ਸੱਚਾ ਕੀ ਹੈ ਕਿ ਜਿਹੜਾ ਝੂਠਾ ਕੀ ਹੈ, ਨੇਕੀ ਕੀ ਹੈ ਕਿ ਬਦੀ ਕੀ ਹੈ। ਉਸ ਮਨੁੱਖ ਨੂੰ ਇਹ ਸੋਝੀ ਆਉਂਦੀ ਹੈ ਜਿਹੜਾ ਸਤਿਗੁਰੂ ਮਹਾਰਾਜ ਨੂੰ ਪ੍ਰੇਮ ਕਰਕੇ, ਸ਼ਰਧਾ ਕਰਕੇ ਸਤਿਗੁਰੂ ਜੀ ਨੂੰ ਨਮਨ ਕਰਦਾ। ਤੇ ਜਿਹੜਾ ਖਾਲਸਾ ਜੀ ਬੱਧੋ ਚੱਟੀ ਵਿੱਚ ਹੈ ਕਿ ਸਾਡੇ ਗੁਰੂ ਸਾਹਿਬ ਨੇ ਤੇ ਅਸੀਂ ਉੱਥੇ ਆ ਕੇ ਮੱਥਾ ਟੇਕਣਾ, ਬਸ ਇੰਨੀ ਕੁ ਸੋਝੀ, ਇਹ ਤੋਂ ਇਲਾਵਾ ਨਾ ਕੋਈ ਮਹਾਰਾਜ ਨਾਲ ਪ੍ਰੇਮ ਹੈ ਨਾ ਪਿਆਰ ਹੈ, ਉਹ ਫਿਰ ਖਾਲਸਾ ਜੀ ਮਹਾਰਾਜ ਦੇ ਘਰੋਂ ਖਾਲੀ ਰਹਿ ਜਾਂਦਾ। ਸਤਿਗੁਰੂ ਨਾਲ ਪ੍ਰੇਮ ਪਾਉਣਾ, ਮਹਾਰਾਜ ਨਾਲ ਪ੍ਰੇਮ ਕਿਵੇਂ ਪੈਂਦਾ ਹੈ? ਜਦੋਂ ਮਹਾਰਾਜ ਜੀ ਦੀ ਵਡਿਆਈ ਸੁਣਾਂਗੇ, ਜਦੋਂ ਮਹਾਰਾਜ ਦੀ ਉਸਤਤ ਸੁਣਾਂਗੇ, ਜਦੋਂ ਇਹ ਮਨ ਵਿੱਚ ਵਿਚਾਰ ਕਰਾਂਗੇ ਇਹ ਸਾਰੀ ਸ੍ਰਿਸ਼ਟੀ ਦਾ ਮਾਲਕ ਉਹ ਵਾਹਿਗੁਰੂ ਆਪ ਹੈ, ਉਸ ਵੇਲੇ ਖਾਲਸਾ ਜੀ ਪ੍ਰੇਮ ਪੈਦਾ ਹੁੰਦਾ ਹੈ। ਤੇ ਜਦੋਂ ਪ੍ਰੇਮ ਪੈਦਾ ਹੋ ਜਾਵੇ ਫਿਰ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਮਿਹਰਾਂ ਵਰਤਾਉਂਦੇ, ਹਰ ਪ੍ਰਕਾਰ ਦੀ ਖਾਲਸਾ ਜੀ ਸੋਝੀ ਪ੍ਰਾਪਤ ਹੋ ਜਾਂਦੀ। ਸੋ ਖਾਲਸਾ ਜੀ ਜਿਹੜਾ ਮਹਾਰਾਜ ਦੀ ਸੋਝੀ ਰੱਖਣ ਲੱਗ ਪੈਂਦਾ, ਜਿਹਨੂੰ ਪ੍ਰੇਮ ਆਉਣ ਲੱਗ ਪੈਂਦਾ ਮਹਾਰਾਜ ਤੇ, ਉਹ ਫਿਰ ਸਤਿਗੁਰ ਦੇ ਚਰਨਾਂ ਵਿੱਚ ਕਿਵੇਂ ਬੇਨਤੀਆਂ ਕਰਦਾ।
ਉਹ ਕਹਿੰਦਾ ਕਿ ਮਹਾਰਾਜ ਜੀ, ਮੈਂ ਬੜਾ ਮਾੜਾ ਹਾਂ ਤੇ ਮੇਰੀ ਲਾਜ ਰੱਖੋ, ਰਾਖ ਲੇਹੁ ਹਮ ਤੇ ਬਿਗਰੀ, ਸੀਲ ਧਰਮ ਜਪ ਭਗਤ ਨਾ ਕੀਨੀ, ਹਉ ਅਭਿਮਾਨ ਟੇਢ ਪਗਰੀ। ਇਹੋ ਜਿਹੇ ਬੋਲ ਫਿਰ ਉਹ ਬੋਲਦਾ ਕਿ ਮਹਾਰਾਜ ਜੀ, ਨਾ ਮੇਰਾ ਚੰਗਾ ਸੁਭਾਅ ਹੈ, ਨਾ ਮੈਂ ਬਣਾਇਆ, ਨਾ ਮਹਾਰਾਜ ਕੋਈ ਜੀਵਨ ਦਾ ਫਰਜ਼ ਕਮਾਇਆ, ਤੇ ਨਾ ਸਤਿਗੁਰੂ ਜੀ ਬੰਦਗੀ ਕੀਤੀ, ਨਾ ਭਗਤ ਕੀਤੀ, ਨਾ ਜਪ ਕੀਤਾ, ਤੇ ਹਮੇਸ਼ਾ ਹੀ ਮੈਂ ਹੰਕਾਰ ਹੀ ਕਰਦਾ ਰਿਹਾ, ਤੇ ਮਹਾਰਾਜ ਸਿੱਧੇ ਰਸਤੇ ਨੂੰ ਛੱਡ ਕੇ ਪੁੱਠੇ ਰਸਤੇ ਨੂੰ ਫੜਿਆ ਰਿਹਾ। ਕਿਰਪਾ ਕਰੋ ਹੁਣ ਮੈਨੂੰ ਰੱਖ ਲਓ। ਉਹਨੂੰ ਇਹ ਸੋਝੀ ਆ ਜਾਂਦੀ। ਤੇ ਖਾਲਸਾ ਜੀ, ਜਿਹੜਾ ਮਨੁੱਖ ਅਰਦਾਸਾਂ ਕਰਨ ਤੇ ਆ ਜਾਵੇ, ਜਿਸ ਮਨੁੱਖ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਪ੍ਰਤੀ ਪ੍ਰੇਮ ਪੈਦਾ ਹੁੰਦਾ, ਸਭ ਤੋਂ ਪਹਿਲਾਂ ਉਹਦੇ ਮੁਖੋਂ ਅਰਦਾਸ ਨਿਕਲਦੀ ਹੈ ਮੁਆਫੀ ਦੀ। ਪਹਿਲਾਂ ਉਹ ਮੁਆਫੀ ਮੰਗਦਾ ਆਪਣੇ ਕੀਤੇ ਕਰਮਾਂ ਦੀ, ਪਿੱਛੇ ਕੀਤੇ ਹੋਏ ਕਰਮਾਂ ਦੀ, ਅਗਾਂਹ ਕਰਨ ਵਾਲੇ ਕਰਮਾਂ ਦੀ ਮਾਫੀ ਮਹਾਰਾਜ ਕੋਲੋਂ ਮੰਗਦਾ। ਤੇ ਖਾਲਸਾ ਜੀ, ਜਿੱਥੇ ਮਾਫੀ ਹੈ ਉੱਥੇ ਗੁਰੂ ਨਾਨਕ ਸਾਹਿਬ ਦੇ ਘਰ ਦੀ ਇੱਕ ਵੱਡੀ ਪਰੰਪਰਾ ਹੈ, ਜਿੱਥੇ ਮਾਫੀ ਹੈ ਉੱਥੇ ਵਾਹਿਗੁਰੂ ਜੀ ਆਪ ਹਨ। ਸੋ ਜਦੋਂ ਮਹਾਰਾਜ ਕੋਲੋਂ ਮਾਫੀ ਮੰਗ ਲਈਏ ਨਾ, ਉਹ ਐਡਾ ਦਿਆਲੂ ਕਿਰਪਾਲੂ ਹੈ ਖਾਲਸਾ ਜੀ, ਉਸੇ ਵੇਲੇ ਪਾਪਾਂ ਨੂੰ ਨਾਸ਼ ਕਰ ਦਿੰਦਾ, ਅੱਗੇ ਤੋਂ ਸਿੱਧੇ ਰਸਤੇ ਪਾ ਦਿੰਦਾ। ਸੋ ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹ ਦੇ ਚਰਨਾਂ ਨਾਲ ਜੁੜੀਏ, ਮਹਾਰਾਜ ਦੀ ਬਾਣੀ ਨਾਲ ਜੁੜੀਏ, ਇਹੀ ਅਸਲ ਮਨੋਰਥ ਹੈ। ਸੋ ਖਾਲਸਾ ਜੀ, ਆਓ ਹੱਡ ਬੀਤੀ ਸਰਵਣ ਕਰੀਏ, ਜਿਹੜੀ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਆਈ ਹੈ। ਇੱਕ ਬੇਨਤੀ ਨਾਲ ਕਰ ਦਵਾਂ, ਜਿਵੇਂ ਖਾਲਸਾ ਜੀ ਹੁਣ ਆਪਾਂ ਪਹਿਲਾਂ ਕੋਈ ਬਹੁਤੀਆਂ ਸਾਖੀਆਂ ਜਾਂ ਕੋਈ ਵਿਚਾਰ ਨਹੀਂ ਕਰਦੇ, ਉਹ ਇਸ ਕਰਕੇ ਕਿਉਂਕਿ ਮੈਨੂੰ ਬਹੁਤ ਸਾਰੇ, ਮੈਂ ਹੋਰਾਂ ਨੂੰ ਵੀ ਪੁੱਛਿਆ ਕਿ ਇਹ ਜਿਹੜਾ ਚੈਨਲ ਹੈ ਖਾਲਸਾ ਜੀ, ਇਹ ਦਿਨ ਬ ਦਿਨ ਥੱਲੇ ਨੂੰ ਜਾਇਆ, ਕੋਈ ਬਹੁਤੀ ਬਹੁਤੀ ਜ਼ਿਆਦਾ ਸੰਗਤ ਇਹਦੇ ਉੱਤੇ ਹੋਈ ਨਹੀਂ। ਉਹ ਵਾਹਿਗੁਰੂ ਜਾਣੇ ਕਿਉਂ, ਮਹਾਰਾਜ ਦੀ ਮੌਜ ਹੈ। ਤੇ ਖਾਲਸਾ ਜੀ, ਮੈਂ ਜਦੋਂ ਕਿਸੇ ਨਾਲ ਸਲਾਹ ਪੁੱਛਿਆ ਉਹਨਾਂ ਨੂੰ, ਉਹਨਾਂ ਨੇ ਦੱਸਿਆ ਵੀ ਤੁਸੀਂ ਥੋੜੇ ਸਮੇਂ ਵਿੱਚ ਬਣਾਓ, ਉਹਨੂੰ ਸੰਗਤ ਸੁਣੇਗੀ, ਕਿਉਂਕਿ ਲੰਮੀ ਕਥਾ ਬਹੁਤ ਘੱਟ ਸੰਗਤ ਸੁਣਦੀ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਹੈ ਉਹ ਸੁਣਦੀ ਹੈ, ਬਾਕੀ ਕੋਈ ਨਹੀਂ ਸੁਣਦਾ। ਤੇ ਉਹਦੇ ਨਾਲ ਫਿਰ ਖਾਲਸਾ ਜੀ ਹੱਡ ਬੀਤੀ ਵੀ ਜਿਹੜੀ ਹੈ ਲੋਕੀ ਨਹੀਂ ਸੁਣਦੇ, ਸੰਗਤ ਪੂਰੀ ਹੱਡ ਬੀਤੀ ਵੀ ਨਹੀਂ ਸੁਣਦੀ। ਸੋ ਇਸੇ ਪ੍ਰਕਾਰ ਦਾਸ ਨੇ ਸੋਚਿਆ ਵੀ ਹੱਡ ਬੀਤੀ ਸੁਣਾਈ ਜਾਵੇ ਪਹਿਲਾਂ, ਤੇ ਜਿਹੜੀ ਖਾਲਸਾ ਜੀ ਅੱਜ ਦੀ ਹੱਡ ਬੀਤੀ ਆਈ ਆ ਉਹ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਖਾਲਸਾ ਜੀ ਸ਼ਹੀਦ ਸਿੰਘ ਕਿਰਪਾ ਕਰਦੇ ਤੇ ਸ਼ਹੀਦ ਸਿੰਘ ਕਿਵੇਂ ਪਹਿਰੇ ਲਾਉਂਦੇ। ਇਹ ਚੀਜ਼ ਇਸ ਹੱਡ ਬੀਤੀ ਵਿੱਚੋਂ ਪਤਾ ਚੱਲੇਗੀ। ਸੋ ਮਹਾਰਾਜ ਦੀ ਕਿਰਪਾ ਸਦਕਾ ਉਹ ਸਰਵਣ ਕਰੀਏ। ਭੈਣ ਹੁਣਾਂ ਨੇ ਖਾਲਸਾ ਜੀ ਕਿਤੇ ਸੁਣਿਆ ਹੋਵੇਗਾ ਆਪਣੇ ਚੈਨਲ ਬਾਰੇ ਜਾਂ ਵੀਡੀਓ ਦੇਖਦੇ ਹੋਣਗੇ, ਕਿਉਂਕਿ ਸੰਗਤ ਬਹੁਤ ਦੇਖਦੀ ਆ। ਉਹਨਾਂ ਨੇ ਮੈਨੂੰ WhatsApp ਤੇ ਮੈਸੇਜ ਕੀਤਾ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਵੀਰ ਜੀ ਅਸੀਂ ਹੱਡ ਬੀਤੀ ਸੁਣਾਉਣੀ ਚਾਹੁੰਦੇ ਆ, ਤੇ ਦਾਸ ਨੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਬੋਲ ਕੇ ਭੇਜ ਦਿਓ। ਤੇ ਖਾਲਸਾ ਜੀ ਜਿਵੇਂ ਉਹਨਾਂ ਨੇ ਬੋਲ ਕੇ ਭੇਜੀ ਉਵੇਂ ਮੈਂ ਤੁਹਾਨੂੰ ਸੁਣਾ ਰਿਹਾ। ਉਹ ਭੈਣ ਕਹਿੰਦੇ ਵੀ ਸਾਡੇ ਘਰ ਵਿੱਚ ਨਾ ਪਹਿਲਾਂ ਸਾਡਾ ਕਾਰੋਬਾਰ ਬਹੁਤ ਚੜ੍ਹਦੀ ਕਲਾ 'ਚ ਸੀ, ਤੇ ਸਾਡਾ ਇੱਕ ਚਾਚਾ ਕਿ ਤਾਇਆ ਉਹਨਾਂ ਨੇ ਦੱਸਿਆ ਸੀ ਘਰ ਵਿੱਚ ਕੁਆਰਾ ਸੀ, ਉਹ ਜਦੋਂ ਕੁਆਰਾ ਸੀ ਬਹੁਤ ਕਲੇਸ਼ ਕਰਦਾ ਸੀ, ਮਤਲਬ ਛੜਾ ਸੀ ਉਹ, ਤੇ ਪੈਲੀ ਤੋਂ ਹੋਰ ਕਈ ਪ੍ਰਕਾਰ ਦਾ ਲੀਚੜਪੁਣੇ ਵਾਲਾ ਉਹਦਾ ਸੁਭਾਅ ਸੀ। ਤੇ ਜਦੋਂ ਉਹ ਦਾਰੂ ਬਹੁਤ ਪੀਂਦਾ ਸੀ ਮਰ ਗਿਆ।
ਤੇ ਖਾਲਸਾ ਜੀ, ਮਰਨ ਕਰਕੇ ਨਾ ਕਿਤੇ ਉਹਦੀ ਗਤੀ ਨਹੀਂ ਹੋਈ, ਕੋਈ ਗਲਤੀ ਰਹਿ ਗਈ ਹੋਵੇ, ਕਿਉਂਕਿ ਮਹਾਰਾਜ ਬਾਣੀ ਵਿੱਚ ਵੀ ਬਚਨ ਕਰਦੇ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੂਨ ਵਲ ਵਲ ਅਵਤਰੈ। ਇਹ ਮਹਾਰਾਜ ਦੀ ਬਾਣੀ ਹੈ ਭਗਤ ਜੀ, ਭਗਤ ਤਰਲੋਚਨ ਸਾਹਿਬ ਜੀ ਦਾ ਸ਼ਬਦ ਹੈ ਕਿ ਖਾਲਸਾ ਜੀ, ਜਦੋਂ ਮਰਨ ਵੇਲੇ ਐਂਡਲੇ ਸਮੇਂ ਵਿੱਚ ਮਨੁੱਖ ਦਾ ਧਿਆਨ ਘਰ ਵਿੱਚ ਰਹਿ ਜਾਵੇ ਨਾ, ਜਾਇਦਾਦ ਵਿੱਚ ਰਹਿ ਜਾਵੇ, ਤੇ ਫਿਰ ਖਾਲਸਾ ਜੀ ਉਹਦੀ ਗਤੀ ਨਹੀਂ ਹੁੰਦੀ, ਪ੍ਰੇਤ ਬਣ ਕੇ ਉਸੇ ਘਰ 'ਚ ਹੀ ਵਸਦਾ ਰਹਿੰਦਾ, ਹਵਾ ਬਣ ਕੇ ਰਹਿੰਦਾ, ਉਹਦੀ ਮੁਕਤੀ ਨਹੀਂ ਹੁੰਦੀ। ਇਹ ਮਹਾਰਾਜ ਦੀ ਬਾਣੀ ਨੇ ਮੰਨਿਆ ਹੈ। ਤੇ ਕਲਗੀਧਰ ਸਵਾਮੀ ਮਹਾਰਾਜ ਜੀਆਂ ਦੇ ਜੀਵਨ ਵਿੱਚ ਇੱਕ ਸਾਖੀ ਆਉਂਦੀ ਹੈ ਖਾਲਸਾ ਜੀ, ਉਹ ਤਿੱਤਰ ਵਾਲੀ ਪਹਿਲਾਂ ਵੀ ਆਪਾਂ ਸੁਣਾਈ, ਉਹ ਵੀ ਐਵੇਂ ਹੀ ਸੀ। ਉਹਦਾ ਧਿਆਨ ਸੀ ਖਾਲਸਾ ਜੀ ਆਪਣੀ ਜ਼ਮੀਨ ਜਾਇਦਾਦ ਵੱਲ, ਘਰ ਵੱਲ, ਤੇ ਇਸੇ ਕਰਕੇ ਉਹਦੀ ਮੁਕਤ ਨਹੀਂ ਸੀ ਹੁੰਦੀ। ਫਿਰ ਮਹਾਰਾਜ ਜੀਆਂ ਨੇ ਉਹਨੂੰ ਮੁਕਤ ਕੀਤਾ ਸੀ। ਸੋ ਇਸੇ ਪ੍ਰਕਾਰ ਇਹ ਭੈਣ ਨੇ ਦੱਸਿਆ ਵੀ ਜਦੋਂ ਨਾ ਉਹ ਪੂਰਾ ਹੋ ਗਿਆ ਕਿਰਿਆ ਤੇ ਉਹਦੀ ਸਾਰੀ ਕੀਤੀ, ਵਾਹਿਗੁਰੂ ਜਾਣੇ ਵੀ ਕੀ ਖਾਲਸਾ ਜੀ ਘਾਟ ਰਹਿ ਗਈ, ਜਿਸ ਕਰਕੇ ਉਹਨਾਂ ਨੂੰ ਬਹੁਤ ਦਿੱਕਤ ਪਰੇਸ਼ਾਨੀ ਆਈ। ਤੇ ਜਦੋਂ ਪੂਰਾ ਹੋਇਆ, ਉਹ ਤੋਂ 4-5 ਮਹੀਨੇ ਬਾਅਦ ਘਰ ਦੇ ਨੁਕਸਾਨ ਹੋਣੇ ਸ਼ੁਰੂ ਹੋ ਗਏ। ਪਹਿਲਾਂ ਤੇ ਅਸੀਂ ਮੰਨਿਆ ਨਹੀਂ, ਕਿਸੇ ਨੇ ਸਾਨੂੰ ਦੱਸਿਆ ਹੀ ਨਹੀਂ। ਸਾਡੇ ਘਰ ਵਿੱਚ ਕੋਈ ਨਾ ਬਾਣੀ ਪੜ੍ਹਨ ਵਾਲਾ, ਨਾ ਪਾਠ ਕਰਨ ਵਾਲਾ। ਪਹਿਲਾਂ ਤੇ ਕਿਸੇ ਨੇ ਮੰਨਿਆ ਨਹੀਂ ਇਹੋ ਜਿਹੀ ਗੱਲ। ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਤੁਹਾਡੇ ਘਰ ਨਾ ਕੋਈ ਤੁਹਾਡੇ ਘਰ ਦਾ ਹੀ ਜੀ ਆ ਜਿਹੜਾ ਤੁਹਾਨੂੰ ਤੰਗ ਕਰਦਾ। ਤੇ ਉਹ ਹੈ ਵੀ ਕੋਈ ਬਾਬਾ ਜੀ, ਕੋਈ ਮਹਾਂਪੁਰਸ਼ ਸੀਗੇ, ਵਾਹਿਗੁਰੂ ਜਾਣੇ ਉਹ ਕੌਣ, ਉਹਨਾਂ ਨੂੰ ਮਿਲੇ। ਤੇ ਉਹਨਾਂ ਨੇ ਦੱਸਿਆ ਤੇ ਕਹਿੰਦੇ ਸਾਡੇ ਮਨ ਵਿੱਚ ਨਾ ਡਰ ਪੈ ਗਿਆ ਵੀ ਸ਼ਾਇਦ ਹੋ ਸਕਦਾ ਐਵੇਂ ਹੀ ਹੋਵੇ। ਅਸੀਂ ਕਦੀ ਕਿਤੇ ਜਾਣਾ, ਕਦੀ ਕਿਤੇ ਜਾਣਾ, ਬਹੁਤ ਧੱਕੇ ਖਾਧੇ, ਪਰ ਨੁਕਸਾਨ ਹਟਣੋਂ ਜਿਹੜਾ ਹੋਣੋਂ ਨਾ ਹਟਿਆ। ਬਹੁਤ ਜ਼ਿਆਦਾ ਨੁਕਸਾਨ, ਇੱਥੋਂ ਤੱਕ ਕਿ ਸਾਡੀਆਂ 2-3 ਕਿੱਲੇ ਜ਼ਮੀਨ ਵੀ ਸਾਡੀ ਵਿਕ ਗਈ। ਕਹਿੰਦੇ ਉਹ ਜ਼ਮੀਨ ਵਿਕਣ ਤੋਂ ਬਾਅਦ ਚ ਵੀ ਅਸੀਂ ਕਿਸੇ ਨੂੰ ਪੁੱਛਿਆ, ਜਿੱਦਾਂ ਸਾਡੇ ਚਾਚੀ ਜੀ ਹੁਣੀ ਜਾਂ ਸਾਡਾ ਪਰਿਵਾਰ ਇਹਨਾਂ ਪੰਡਤਾਂ ਕੋਲ ਬਹੁਤ ਜਾਂਦਾ, ਤੇ ਪੰਡਤ ਨੇ ਕਿਸੇ ਨੇ ਵੀ ਇਹੋ ਗੱਲ ਕਹੀ ਵੀ ਤੁਹਾਡੇ ਘਰ ਕਿਸੇ ਮਾੜੀ ਸ਼ਕਤੀ ਦਾ ਪਹਿਰਾ, ਉਹ ਕਰਦੀ ਹੈ ਸਾਰਾ ਕੁਝ, ਤੇ ਕੋਈ ਨਹੀਂ, ਪਾ ਕਰਾਓ, ਆਹ ਕਰਾਓ, ਉਹ ਕਰਾਓ, ਹਵਨ ਕਰਾਓ, ਬੜਾ ਕੁਝ ਕਰਾਉਣ ਨੂੰ ਕਿਹਾ, ਪਰ ਕੋਈ ਫਰਕ ਨਹੀਂ ਪਿਆ। ਤੇ ਉਹ ਭੈਣ ਕਹਿੰਦੇ ਵੀ ਸਾਡੇ ਨਾ ਬਾਅਦ ਵਿੱਚ ਕੀ ਹੋਇਆ, ਜਿੱਦਾਂ ਮੈਨੂੰ ਕਿਸੇ ਨੇ, ਮੇਰੀ ਇੱਕ ਫਰੈਂਡ ਸੀ, ਉਹਨੇ ਮੈਨੂੰ ਕਿਹਾ ਵੀ ਤੂੰ ਜਪਜੀ ਸਾਹਿਬ ਦਾ ਪਾਠ ਕਰਿਆ ਕਰ। ਉਹਨਾਂ ਮੈਂ ਗੱਲ ਸ਼ੇਅਰ ਕੀਤੀ ਤੇ ਉਹਨੇ ਮੈਨੂੰ ਕਿਹਾ ਜਪਜੀ ਸਾਹਿਬ ਦਾ ਪਾਠ ਕਰਿਆ ਕਰ। ਕਹਿੰਦੀ ਮੈਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ, ਪਹਿਲੇ ਦਿਨ ਜਿੱਦਣ ਕੀਤਾ ਨਾ, ਰਾਤ ਨੂੰ ਮੇਰੇ ਪੈਰ, ਜਿੱਦਾਂ ਪੈਰਾਂ ਤੋਂ ਉੱਪਰ ਜਿੱਥੇ ਖਾਲਸਾ ਜੀ ਆਪਾਂ ਪਿੰਨੀਆਂ ਜਿਹਨੂੰ ਕਹਿੰਦੇ ਆ ਲੱਤਾਂ ਨੂੰ, ਉੱਥੇ ਮੇਰੇ ਨੀਲ ਪਏ ਹੋਏ ਜਦੋਂ ਮੈਂ ਸਵੇਰੇ ਉੱਠਿਆ। ਤੇ ਉਹ ਭੈਣ ਕਹਿੰਦੀ ਜਦੋਂ ਮੈਂ ਸਵੇਰੇ ਉੱਠੀ ਮੇਰੇ ਨੀਲ ਪਏ ਹੋਏ ਸੀ। ਤੇ ਅਗਲੇ ਦਿਨ ਫਿਰ ਮੈਂ ਇਦਾਂ ਹੀ ਪਾਠ, ਜਿੰਨੇ ਦਿਨ ਮੈਂ ਪਾਠ ਕਰਦੀ ਰਹੀ ਮੇਰੇ ਨੀਲ ਪੈਂਦੇ ਰਹੇ, ਪਰ ਮੈਨੂੰ ਕੋਈ ਨਾ ਦਰਦ ਹੁੰਦੀ ਸੀ, ਕੁਛ ਨਹੀਂ ਹੁੰਦਾ, ਬਸ ਨੀਲ ਦਿਖਦੇ ਸੀ ਪੈਰ, ਲੱਤਾਂ ਦੇ ਉੱਤੇ ਪਏ। ਉਸ ਤੋਂ ਬਾਅਦ ਮੈਂ ਕਿਸੇ ਨੂੰ ਮਤਲਬ ਫਿਰ ਆਪਣੇ ਪਿੰਡ ਗ੍ਰੰਥੀ ਸਿੰਘ ਨਾਲ ਹੀ ਅਸੀਂ ਗੱਲ ਕੀਤੀ। ਉਹ ਕਹਿੰਦੇ ਤੁਸੀਂ ਪਾਠ ਕਰਾਓ, ਸਹਿਜ ਪਾਠ। ਅਸੀਂ ਸਹਿਜ ਪਾਠ ਕਰਾਇਆ, ਬਾੜੀ ਮਹਾਰਾਜ ਦੀ ਕਿਰਪਾ ਨਾਲ ਸੇਵਾ ਵੀ ਕੀਤੀ, ਪਰ ਥੋੜਾ ਬਹੁਤਾ ਫਰਕ ਪਿਆ, ਫਿਰ ਉਵੇਂ ਹੀ।
ਉਸ ਤੋਂ ਬਾਅਦ ਮੇਰੀ ਮਾਤਾ ਦੇ ਵੀ ਨੀਲ ਪੈਣ ਲੱਗ ਪਏ। ਅਸੀਂ ਬੜੇ ਤੰਗ ਪਰੇਸ਼ਾਨ, ਤੇ ਜਿੱਦਾਂ ਜਿੱਦਾਂ ਮੇਰੇ ਨੀਲ ਪੈਂਦੇ ਸੀ, ਮੇਰੀ ਮਾਤਾ ਦੇ, ਅਸੀਂ ਬਿਮਾਰ ਰਹਿਣ ਲੱਗ ਪਏ ਆ। ਕੁਝ ਵੀ ਟੈਸਟਾਂ 'ਚ ਆਉਂਦਾ ਨਹੀਂ ਸੀ ਤੇ ਬਹੁਤ ਜ਼ਿਆਦਾ ਬਿਮਾਰ, ਉਲਟੀਆਂ ਟੌਲਟਾਂ ਇਹ ਹਟਣੀਆਂ ਹੀ ਨਾ, ਬੜੇ ਤੰਗ ਹੋਏ। ਕਹਿੰਦੇ ਫਿਰ ਮਹਾਰਾਜ ਦੀ ਜਦੋਂ ਸਾਡੇ ਤੇ ਕੋਈ ਕਿਰਪਾ ਹੋਣੀ, ਸਾਡਾ ਕੋਈ ਪੁਰਬਲਾ ਕਰਮ ਜਾਗਣਾ ਸੀ ਤੇ ਮਹਾਰਾਜ ਦੀ ਰਹਿਮਤ ਵਰਤਣੀ ਸੀ, ਸਤਿਗੁਰੂ ਦੀ ਕਿਰਪਾ ਹੋਣੀ ਸੀ। ਤੇ ਉਹਨਾਂ ਨੇ ਕਿਹਾ, ਸਾਨੂੰ ਨਾ ਕਿਸੇ ਨੇ ਇਹ ਦੱਸਿਆ ਵੀ ਤੁਸੀਂ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾਓ, ਉੱਥੇ ਸੰਗਤਾਂ ਚੁਪਹਿਰਾ ਕੱਟਣ ਜਾਂਦੀਆਂ ਤੇ ਉੱਥੇ ਜਾਓ, ਉੱਥੇ ਜਾ ਕੇ ਅਰਦਾਸ ਕਰੋ, ਚੁਪਹਿਰੇ ਕੱਟੋ, ਤੁਹਾਡੇ ਘਰੋਂ ਆ ਜਿਹੜੀ ਕੋਈ ਮਾੜੀ ਸ਼ਕਤੀ ਆ ਖਤਮ ਹੋ ਜਾਊਗੀ, ਵੀ ਜਿਹੜਾ ਕੋਈ ਪ੍ਰਭਾਵ ਤੁਹਾਨੂੰ ਲੱਗਦਾ ਹੈ ਤੇ ਇਹ ਸਾਰਾ ਕੁਝ ਖਤਮ ਹੋ ਜਾਊਗਾ। ਫਿਰ ਉਸ ਤੋਂ ਬਾਅਦ ਕਹਿੰਦੇ ਅਸੀਂ ਸਲਾਹ ਕੀਤੀ, ਮੈਂ ਤੇ ਮੇਰੀ ਮਾਤਾ ਜੀ ਨੇ, ਅਸੀਂ ਦੋਵੇਂ ਜਾਣੀਆਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਗਈਆਂ ਚੁਪਹਿਰੇ ਵਾਲੇ ਦਿਨ ਐਤਵਾਰ। ਚੁਪਹਿਰਾ ਕੱਟਿਆ ਉੱਥੇ ਸੰਗਤ ਵਿੱਚ। ਉਸੇ ਰਾਤ ਆ ਕੇ ਨਾ ਸਾਡੀ ਮਾਤਾ ਨੂੰ ਸੁਪਨਾ ਆਉਂਦਾ, ਜਿੱਥੋਂ ਇਹ ਕਲੀਅਰ ਹੁੰਦਾ ਵੀ ਉਹ ਸਾਡਾ ਹੀ ਟੱਬਰ ਦਾ ਜੀ ਆ। ਪਹਿਲਾਂ ਜਿਹੜੀ 10 ਦਿਨ ਪਹਿਲਾਂ ਖਾਲਸਾ ਜੀ ਤੁਹਾਨੂੰ ਗੱਲ ਦੱਸ ਦਿੱਤੀ, ਉਹ ਉਹਨਾਂ ਨੂੰ ਕਿਸੇ ਨੇ ਵੈਸੇ ਹੀ ਦੱਸੀ ਸੀ, ਪਰ ਜਦੋਂ ਉੱਥੇ ਚੁਪਹਿਰਾ ਕਰਕੇ ਆਈਆਂ, ਉਸ ਤੋਂ ਬਾਅਦ ਸੁਪਨੇ 'ਚ ਉਹ ਦਿਖਦਾ ਇਹਨਾਂ ਨੂੰ, ਇਹਨਾਂ ਦੇ ਘਰ ਦਾ ਜੀ, ਤੇ ਉਹ ਕਹਿੰਦਾ ਕਿ ਮੈਂ ਤੇ ਆਪਣਾ ਕੁਝ ਵੀ ਨਹੀਂ ਇੱਥੇ ਛੱਡਣਾ, ਜੇ ਮੇਰੇ ਸਮਾਨ ਨੂੰ ਤੁਸੀਂ ਮੇਰੀ ਜ਼ਮੀਨ ਨੂੰ ਤੇ ਕਬਜ਼ਾ ਕਰੋ, ਕਿਉਂਕਿ ਖਾਲਸਾ ਜੀ ਉਹ ਮਰ ਗਿਆ, ਹੁਣ ਦੂਜੇ ਭਰਾ ਕੋਲ ਸਾਰੀ ਜ਼ਮੀਨ ਜਾਇਦਾਦ ਜਾਣੀ ਆ ਨਾ। ਤੇ ਕਹਿੰਦੇ ਜੇ ਮੈਂ ਜ਼ਮੀਨ ਨੂੰ ਮੇਰੀ ਨੂੰ ਛੇੜੋਗੇ ਨਾ, ਮੈਂ ਤੁਹਾਡਾ ਨੁਕਸਾਨ ਕਰਾਂਗਾ। ਤੇ ਇਦਾਂ ਦੀਆਂ ਗੱਲਾਂ ਜਦੋਂ ਕਹਿੰਦੀ ਸੁਪਨੇ 'ਚ ਹੋਈਆਂ, ਮੇਰੀ ਮਾਤਾ ਨੂੰ ਵੀ ਸੁਪਨਾ ਆਇਆ, ਮੈਨੂੰ ਵੀ ਆਇਆ, ਅਸੀਂ ਉਦੋਂ ਡਰੇ। ਉਸ ਤੋਂ ਬਾਅਦ ਫਿਰ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਨਾ ਉੱਥੇ ਸਿੰਘਾਂ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ। ਤੇ ਉਸ ਤੋਂ ਬਾਅਦ ਸ਼ਹੀਦੀ ਦੇਗ ਬਾਰੇ ਪਤਾ ਲੱਗਾ, ਉਹ ਵੀ ਕਰਾਇਆ। ਫਿਰ ਉੱਥੇ ਨਿਹੰਗ ਸਿੰਘ ਸਾਨੂੰ ਟੱਕਰ ਗਏ ਜਦੋਂ ਅਸੀਂ ਸ਼ਹੀਦੀ ਦੇਗ ਕਰਾਉਣ ਗਏ। ਕਹਿੰਦੇ ਅਸੀਂ ਦੁਕਾਨ ਤੋਂ, ਜਿਹੜੀਆਂ ਬਾਹਰ ਦੁਕਾਨਾਂ ਸੀ, ਉੱਥੋਂ ਨਾ ਰਸਦ ਲੈਣ ਲੱਗੇ ਤੇ ਉੱਥੇ ਨਿਹੰਗ ਸਿੰਘ ਖੜੇ ਤੇ ਮੈਂ ਹੀ ਨਾ ਮੇਰੇ ਮਨ ਵਿੱਚ ਆਇਆ ਵੀ ਮੈਂ ਇਹਨਾਂ ਨੂੰ ਪੁੱਛ ਹੀ ਲਵਾਂ, ਵੀ ਮੈਨੂੰ ਪੁੱਛ ਲੈਣਾ ਚਾਹੀਦਾ, ਕੋਈ ਰਾਹ ਮੈਨੂੰ ਪਾਉਣਗੇ, ਮੈਂ ਪੁੱਛ ਲਵਾਂ ਇਹਨਾਂ ਨੂੰ, ਵੀ ਮੈਂ ਪੁੱਛਣਾ ਚਾਹੀਦਾ ਮੈਨੂੰ। ਕਹਿੰਦੇ ਮੈਂ ਅੱਗੇ ਹੋ ਕੇ ਫਤਿਹ ਬੁਲਾ ਕੇ ਨਾ, ਭੈਣ ਕਹਿੰਦੀ, ਤੇ ਫੌਜਾਂ ਨੂੰ ਕਿਹਾ ਕਿ ਬਾਬਾ ਜੀ, ਮੇਰੀ ਇੱਕ ਦਿੱਕਤ ਪਰੇਸ਼ਾਨੀ ਜੇ ਤੁਸੀਂ ਹੱਲ ਕਰ ਦਿਓ, ਸਾਡੇ ਘਰ ਵਿੱਚ ਨਾ ਇਦਾਂ ਕੋਈ ਮਾੜੀ ਸ਼ਕਤੀ ਦਾ ਪਹਿਰਾ, ਕੋਈ ਰਸਤਾ ਸਾਨੂੰ ਦੱਸੋ ਵੀ ਅਸੀਂ ਬੜੇ ਤੰਗ ਆ। ਕਹਿੰਦੇ ਉਹ ਨਿਹੰਗ ਸਿੰਘ ਕਹਿੰਦੇ ਵੀ ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ, ਤੁਸੀਂ ਘਰ ਵਿੱਚ ਨਾ ਚੰਡੀ ਦਾ ਪਾਠ ਕਰਿਆ ਕਰੋ ਤੇ ਸ਼ਹੀਦਾਂ ਦੇ ਨਾਂ ਦੀ ਜੋਤ ਲਾਉਣੀ ਸ਼ੁਰੂ ਕਰੋ, ਆਪੇ ਕਿਰਪਾ ਵਰਤ ਜੇਗੀ। ਸੋ ਉਹ ਭੈਣ ਕਹਿੰਦੀ ਅਸੀਂ ਸ਼ਹੀਦੀ ਦੇਗ ਕਰਵਾ ਕੇ ਉਸ ਤੋਂ ਬਾਅਦ ਨਾ ਮੈਂ ਘਿਓ ਲੈ ਕੇ ਗਈ ਤੇ ਜੋਤ ਲੈ ਕੇ ਗਈ ਉੱਥੋਂ ਹੀ, ਟਾਹਲਾ ਸਾਹਿਬ ਤੋਂ ਹੀ, ਤੇ ਘਰੇ ਜਾ ਕੇ ਮੈਂ ਜਿੱਦਣ ਅਸੀਂ ਘਰੇ ਪਹੁੰਚੇ ਉਦਣ ਹੀ ਮੈਂ ਜਾ ਕੇ ਸ਼ਾਮ ਨੂੰ ਜੋਤ ਲਾਈ। ਜਦੋਂ ਜੋਤ ਲਾਈ ਤੇ ਜੋਤ ਜਗੇ ਨਾ, ਬੱਤੀ ਅੱਗ ਬਾਲਾਂ ਤੇ ਉਹ ਜਗੇ ਨਾ। ਬੜੀ ਮੈਂ ਟਰਾਈ ਕੀਤੀ, ਫਿਰ ਮੋਮਬੱਤੀ ਬਾਲ ਕੇ ਉਹ ਵੱਟੀ ਬਣਾ ਕੇ ਜਿਹੜੀ ਲਾਈ, ਉਹਨੂੰ ਅੱਗ ਹੀ ਨਾ ਲੱਗੇ। ਬਹੁਤ ਜ਼ਿਆਦਾ ਤੰਗ ਹੋਏ। ਕਹਿੰਦੇ ਫਿਰ ਉਸ ਤੋਂ ਬਾਅਦ ਨਾ ਕੁਦਰਤੀ ਮੇਰੇ ਮਨ ਵਿੱਚ ਨਾ ਆਪਣੇ ਆਪ ਹੀ ਸ਼ੁਰੂ ਹੋ ਗਿਆ ਮੂਲ ਮੰਤਰ ਦਾ ਜਾਪ। ਮੈਂ ਮੂਲ ਮੰਤਰ ਕਰਨ ਲੱਗ ਪਈ। ਮੂਲ ਮੰਤਰ ਕਰਦੇ ਕਰਦੇ ਮਹਾਰਾਜ ਦੀ ਕਿਰਪਾ ਹੋਈ, ਜੋਤ ਜਗ ਗਈ।
ਜਦੋਂ ਪਹਿਲੇ ਦਿਨ ਜੋਤ ਜਗੀ ਨਾ, ਉਸ ਦਿਨ ਕਹਿੰਦੇ ਸਾਨੂੰ ਰਾਤ ਨੂੰ ਘਰ ਵਿੱਚ ਨਾ ਇਦਾਂ ਲੱਗਾ ਵੀ ਜਿਵੇਂ ਕੋਈ ਤੁਰਿਆ ਫਿਰਦਾ, ਭੱਜਾ ਫਿਰਦਾ। ਜਿਵੇਂ ਖਾਲਸਾ ਜੀ ਕੋਈ ਚੱਪਲਾਂ ਪਾ ਕੇ ਆਵਾਜ਼ ਨਹੀਂ ਆਉਂਦੀ ਜਦੋਂ ਆਪਾਂ ਅੰਦਰ ਬੈਠੇ ਹੋਈਏ ਤੇ ਬਾਹਰ ਕੋਈ ਤੁਰਿਆ ਹੋਵੇ ਤੇ ਬੰਦੇ ਦੇ ਪੈਰਾਂ ਦੀ ਆਵਾਜ਼ ਆਉਂਦੀ ਹੈ। ਉਹ ਭੈਣ ਕਹਿੰਦੀ ਇਦਾਂ ਪੈਰਾਂ ਦੀ ਆਵਾਜ਼ ਆਉਂਦੀ ਸੀ। ਤੇ ਮਹਾਰਾਜ ਦੀ ਕਿਰਪਾ ਵਰਤੀ, ਉਸ ਦਿਨ ਤੋਂ ਬਾਅਦ ਮੈਂ ਘਰ ਵਿੱਚ ਵੀ ਚੁਪਹਿਰਾ ਕੱਟਣਾ ਸ਼ੁਰੂ ਕਰ ਲਿਆ। ਘਰ ਵਿੱਚ ਵੀ ਬਾਣੀ ਪੜ੍ਹਨੀ, ਜੋਤ ਲਾਉਣੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਤੇ ਫਿਰ ਉਹ ਭੈਣ ਕਹਿੰਦੀ ਵੀ 15 ਕੁ ਦਿਨ ਬਾਅਦ ਮਤਲਬ ਸਾਡੇ ਘਰ ਚੋਂ ਨਾ ਧੂੰਆਂ ਨਿਕਲਿਆ, ਨਾ ਕੋਈ ਗੈਸ ਤੇ ਇਦਾਂ। ਮੈਂ ਕਹਿੰਦੀ ਭੱਜ ਕੇ ਰਸੋਈ ਵੱਲ ਨੂੰ ਗਈ ਵੀ ਮੇਰੀ ਮਾਤਾ ਨੇ ਸ਼ਾਇਦ ਕੋਈ ਗੈਸ ਦੇ ਉੱਤੇ ਚੀਜ਼ ਰੱਖੀ ਆ ਵੀ ਉਹ ਸੜ ਗਈ ਆ। ਕਹਿੰਦੇ ਵੀ ਮੈਂ ਭੱਜ ਕੇ ਜਦੋਂ ਗਈ ਰਸੋਈ 'ਚ ਕੁਝ ਵੀ ਨਹੀਂ ਸੀ, ਮੇਰੀ ਮਾਤਾ ਬਾਹਰ ਬੈਠੀ ਸੀ, ਸਾਰਾ ਪਰਿਵਾਰ ਬਾਹਰ ਸੀ, ਘਰ ਵਿੱਚ ਅੰਦਰ ਕੋਈ ਨਹੀਂ, ਸਾਡੇ ਬਾਹਰ ਵਿਹੜਾ ਆ, ਵਿਹੜੇ 'ਚ ਹੀ ਸਾਰੇ ਬੈਠੇ ਸੀ। ਕਹਿੰਦੇ ਜਦੋਂ ਮੈਂ ਭੱਜ ਕੇ ਅੰਦਰ ਗਈ, ਧੂੰਆਂ ਅੰਦਰੋਂ ਉੱਠਿਆ ਤੇ ਉੱਠ ਕੇ ਤੇ ਗਾਇਬ ਹੋ ਗਿਆ। ਤੇ ਮੈਨੂੰ ਉਹ ਧੂੰਆਂ ਇਦਾਂ ਲੱਗਿਆ ਵੀ ਜਿਵੇਂ ਕੋਈ ਚੀਜ਼ ਸੜ ਗਈ ਹੁੰਦੀ ਆ। ਪਰ ਉਸ ਦਿਨ ਤੋਂ ਬਾਅਦ ਐਸੀ ਬਾਬਾ ਦੀਪ ਸਿੰਘ ਸਾਹਿਬ ਮਹਾਰਾਜ ਦੀ ਕਿਰਪਾ ਹੋਈ, ਐਸੀ ਦਇਆ ਹੋਈ, ਜਦੋਂ ਦੀ ਜੋਤ ਘਰ ਵਿੱਚ ਸਾਡੇ ਸੁੱਚੇ ਥਾਂ ਤੇ ਲੱਗੀ ਹੋਈ ਹੈ ਤੇ ਮਹਾਰਾਜ ਦੀ ਕਿਰਪਾ ਵਰਤ ਗਈ। ਉਸ ਦਿਨ ਤੋਂ ਬਾਅਦ ਘਰ ਵਿੱਚ ਕੋਈ ਨਾ ਨੁਕਸਾਨ ਹੋਇਆ, ਨਾ ਮੇਰੇ ਪੈਰਾਂ ਤੇ ਜਾਂ ਮਾਤਾ ਦੇ ਪੈਰਾਂ ਤੇ ਨੀਲ ਪਏ। ਤੇ ਉਸ ਦਿਨ ਤੋਂ ਅਸੀਂ ਚੰਗੀਆਂ ਭਲੀਆਂ ਹੋ ਗਈਆਂ, ਨਾ ਕੋਈ ਦਵਾਈ ਲਈ, ਬਿਲਕੁਲ ਠੀਕ ਹੋ ਗਈਆਂ। ਇਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ, ਬਾਬਾ ਜੀ ਬਾਬਾ ਨੂਰ ਸਿੰਘ ਸਾਹਿਬ ਹੁਣਾਂ ਦੀ ਵਰਤੀ। ਖਾਲਸਾ ਜੀ, ਸ਼ਹੀਦਾਂ ਸਿੰਘਾਂ ਦੇ ਐਡੇ ਕਰੜੇ ਪਹਿਰੇ ਨੇ। ਜਦੋਂ ਅਸੀਂ ਸ਼ਹੀਦਾਂ ਤੇ ਆਸ ਲਾ ਲੈਂਦੇ ਆ, ਫਿਰ ਸ਼ਹੀਦ ਸਿੰਘ ਸਾਡੇ ਕਾਜ ਸਵਾਰਦੇ। ਕਹਿੰਦੇ ਉਹਨਾਂ ਸਿੰਘਾਂ ਨੇ ਸਾਨੂੰ ਕਿਹਾ ਸੀ ਚੰਡੀ ਦਾ ਪਾਠ ਕਰਿਆ ਕਰੋ, ਤੇ ਮੈਂ ਨਿੱਤ ਆਪਣੇ ਨਿਤਨੇਮ ਵਿੱਚ ਚੰਡੀ ਦਾ ਪਾਠ ਕਰਦੀ ਹਾਂ ਅੰਮ੍ਰਿਤ ਵੇਲੇ। ਸੋ ਖਾਲਸਾ ਜੀ, ਕਈ ਵੀਰ ਭਾਈ ਪੁੱਛਦੇ ਨੇ, ਜਿੱਦਾਂ ਬਾਹਰਲੀਆਂ ਕੰਟਰੀਆਂ 'ਚ ਜ਼ਿਆਦਾ ਨੇ ਜਿਹੜੇ ਲੋਕ, ਖਾਲਸਾ ਜੀ ਉੱਥੇ ਕਬਰਾਂ ਕੁਬਰਾਂ ਬਹੁਤ ਹੁੰਦੀਆਂ, ਉਹਨਾਂ ਦੇ ਉੱਤੇ ਸਰਕਾਰਾਂ ਘਰ ਪਾ ਕੇ ਦੇ ਦਿੰਦੀਆਂ ਤੇ ਫਿਰ ਉਹ ਦਿੱਕਤ ਪਰੇਸ਼ਾਨੀ ਆਉਂਦੀ ਆ। ਉਹਨਾਂ ਲੋਕਾਂ ਨੂੰ ਚਾਹੀਦਾ ਮਹਾਰਾਜ ਦੀ ਬਾਣੀ ਬੇਅੰਤ ਤੋਂ ਬੇਅੰਤ ਪੜ੍ਹਨੀ, ਜਾਪ ਕਰਨੇ, ਕੋਈ ਸੇਵਾ ਪੁੰਨ ਫੌਜਾਂ ਨੂੰ ਦਾਨ ਦੇਣਾ, ਉਹਦੇ ਨਾਲ ਖਾਲਸਾ ਜੀ ਅਸੁਰੀ ਪਹਿਰੇ ਕੱਟੇ ਜਾਂਦੇ। ਚੰਡੀ ਦੇ ਪਾਠ ਕਰਾਉਣੇ, ਚੰਡੀ ਦਾ ਜਾਪ, ਜੇ ਨਹੀਂ ਬਹੁਤੀ ਮਾਇਆ ਤੇ ਖਾਲਸਾ ਜੀ 2-3 ਮਹੀਨਿਆਂ ਬਾਅਦ ਕੱਢ ਲੈਣੀ ਚਾਹੀਦੀ ਹੈ, ਦਸਵੰਧ ਨਿਕਲ ਆਉਂਦਾ। ਬਾਹਰ ਤਾਂ ਪੈਸੇ ਲੋਕਾਂ ਕੋਲ ਬਣਦੇ ਨੇ ਤੇ ਇੱਥੇ ਜਿਹੜੇ ਨੇ ਉਹਨਾਂ ਨੂੰ ਖਾਲਸਾ ਜੀ ਮੁਤਾਬਕ ਆਪਣੇ ਨਿਤਨੇਮ ਵਿੱਚ ਕਰਨਾ ਚਾਹੀਦਾ ਜਾਂ ਪੰਜਾਂ ਸਿੰਘਾਂ ਨੂੰ ਘਰ ਸੱਦਣਾ ਚਾਹੀਦਾ। ਕੋਈ 2 ਮਹੀਨਿਆਂ ਬਾਅਦ, 5-6 ਮਹੀਨਿਆਂ ਬਾਅਦ ਉਹਨਾਂ ਕੋਲੋਂ ਮਹਾਰਾਜ ਦੀ ਕਿਰਪਾ ਨਾਲ ਖੁਸ਼ੇ ਲੈਣੇ ਚਾਹੀਦੇ ਨੇ, ਨਿਹੰਗਾਂ ਸਿੰਘਾਂ ਨੂੰ ਸੱਦਣਾ ਚਾਹੀਦਾ। ਸੋ ਉਹਦੇ ਨਾਲ ਖਾਲਸਾ ਜੀ ਵੱਡੀ ਬਰਕਤ ਆਉਂਦੀ ਹੈ, ਕਾਰੋਬਾਰ ਤਰੱਕੀਆਂ 'ਚ ਵੱਧ ਜਾਂਦਾ। ਕਈ ਵਾਰੀ ਸਾਡਾ ਕਰਮ ਇਹੋ ਜਿਹਾ ਮਾੜਾ ਹੁੰਦਾ ਹੈ, ਸਾਡਾ ਚੰਗਾ ਭਲਾ ਚੱਲਦਾ ਕੰਮਕਾਜ ਖੜ ਜਾਂਦਾ। ਸਾਡੇ ਨਾਲ ਕੋਈ ਅਸੁਰੀ ਪਹਿਰਾ ਹੁੰਦਾ, ਮਾੜੀ ਸ਼ਕਤੀ ਹੁੰਦੀ ਹੈ ਜਿਹੜੀ ਖਾਲਸਾ ਜੀ ਸਾਡੇ ਆਸੇ-ਪਾਸੇ ਨੂੰ ਖਰਾਬ ਕਰ ਦਿੰਦੀ ਹੈ, ਜਿਹਦੇ ਨਾਲ ਸਾਡੀ ਸਿਹਤ ਵੀ ਖਰਾਬ ਹੋ ਜਾਂਦੀ ਹੈ, ਸਾਡਾ ਕੰਮਕਾਜ ਵੀ ਖਰਾਬ ਹੋ ਜਾਂਦਾ। ਤੇ ਅਸੀਂ ਕੀ ਕਰਦੇ ਹਾਂ ਉਦੋਂ ਖਾਲਸਾ ਜੀ? ਦਿਲ ਘੁੱਟ ਲੈਂਦੇ ਹਾਂ। ਕੋਈ ਵਿਆਹ ਜਿਹੜਾ ਬੇਫਜ਼ੂਲੇ ਵਿਆਹ ਆਪਾਂ ਕਰਦੇ ਹਾਂ, ਲੱਖਾਂ ਦੇ ਹਿਸਾਬ ਨਾਲ ਪੈਸਾ ਲੱਗ ਜਾਂਦਾ। ਹੋਰ ਸ਼ਾਪਿੰਗ ਕਰਨੀ ਹੋਵੇ ਲੱਖਾਂ ਦੇ ਹਿਸਾਬ ਨਾਲ ਕਰ ਲਈਦੀ ਹੈ, ਪਰ ਜਦੋਂ ਗੁਰੂ ਘਰ ਨੂੰ ਜਾਂ ਗੁਰੂ ਘਰ ਦੇ ਵਿੱਚ ਵਜ਼ੀਰਾਂ ਦੀ ਸੇਵਾ ਹੋਵੇ ਜਾਂ ਆਪਣਾ ਹੀ ਪਾਠ ਕਰਾਉਣਾ ਹੋਵੇ ਤੇ ਖਾਲਸਾ ਜੀ ਬੰਦਾ ਦਿਲ ਘੁੱਟਦਾ ਵੀ ਇੰਨੇ ਪੈਸੇ ਕਿੱਦਾਂ ਲੱਗ ਜਾਣਗੇ, ਇਦਾਂ ਪੈਸੇ ਕਿਵੇਂ ਹੋ ਜਾਣਗੇ। ਸੋ ਖਾਲਸਾ ਜੀ ਉਹਦੇ ਨਾਲ ਵੱਡੀ ਬਰਕਤ ਆਉਂਦੀ ਹੈ। ਹਾਂ, ਜਿਨ੍ਹਾਂ ਦੇ ਕਾਰਜ ਚੱਲਦੇ ਨੇ, ਜਿੰਨਾ ਚਿਰ ਕਾਰਜ ਚੱਲਦੇ ਓਨਾ ਚਿਰ ਪਰਮੇਸ਼ਰ ਯਾਦ ਨਹੀਂ ਆਉਂਦਾ। ਤੇ ਜਿਸ ਵੇਲੇ ਖਾਲਸਾ ਜੀ ਕਾਰਜ ਖੜਦੇ ਨੇ, ਉਸ ਵੇਲੇ ਫਿਰ ਬੰਦਾ ਭੱਜਾ ਮਹਾਰਾਜ ਦੇ ਵੱਲ ਨੂੰ ਆਉਂਦਾ।
ਤੇ ਉਹਦੇ ਨਾਲੋਂ ਚੰਗਾ ਹੈ ਜੇ ਕੰਮ ਚੱਲ ਪਏ, ਮਹਾਰਾਜ ਨੂੰ ਵਿਸਾਰੋ ਨਾ, ਉਹਦਾ ਫਿਰ ਵੀ ਮਹਾਰਾਜ ਦੀ ਬਾਣੀ ਦਾ ਜਾਪ ਕਰਾਉਂਦੇ ਰਹੋ, ਬਾਣੀ ਪੜ੍ਹਦੇ ਰਹੋ, ਨਾਮ ਜਪਦੇ ਰਹੋ। ਕਿਉਂਕਿ ਖਾਲਸਾ ਜੀ, ਅਸੀਂ ਕੀ ਕੀਤਾ ਹੈ? ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੀ ਮਿਹਰ ਨੂੰ ਨਹੀਂ ਸਮਝਿਆ। ਸਾਡੇ ਤੇ ਕਿੱਡਾ ਪਰਉਪਕਾਰ ਮਹਾਰਾਜ ਨੇ ਕੀਤਾ ਹੈ, ਪਰ ਖਾਲਸਾ ਜੀ, ਅਸੀਂ ਕਿਸੇ ਪ੍ਰਕਾਰ ਵੀ ਨਹੀਂ ਸਮਝਦੇ। ਸਾਨੂੰ ਇਹ ਵੀ ਭੈ ਨਹੀਂ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜੇ ਅਸੀਂ ਇੰਨੇ ਅਕਿਰਤ ਘਣ ਬਣੇ ਹਾਂ, ਇੰਨੇ ਪਾਪੀ ਬਣੇ ਹਾਂ, ਤੇ ਜਦੋਂ ਖਾਲਸਾ ਜੀ ਮੌਤ ਆਉਣੀ ਹੈ, ਉਸ ਤੋਂ ਬਾਅਦ ਪਰਮੇਸ਼ਰ ਨੇ ਸਾਨੂੰ ਜਮਾਂ ਦੇ ਰਸਤੇ ਪਾ ਦੇਣਾ। ਕਿਉਂਕਿ ਜਦੋਂ ਕੰਮ ਹੀ ਸਾਡੇ ਉਵੇਂ ਦੇ ਹੋਏ ਤੇ ਫਿਰ ਉਸੇ ਰਸਤੇ ਜਾਵਾਂਗੇ। ਤਾਂਹੀਓ ਮਹਾਰਾਜ ਜੀ, ਭਗਤ ਜੀ, ਭਗਤ ਬਾਬਾ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ, ਸਾਧਕ ਤੋਹੇ ਸਾਧ ਨਹੀਂ ਕਹੀਓ, ਸ਼ਰਨ ਪਰੇ ਤੁਮਰੀ ਪਗਰੀ, ਕਹਿ ਕਬੀਰ ਇਹ ਬਿਨਤੀ ਸੁਣਿਓ ਹੋ, ਮਤ ਘਾਲੋ ਜਮ ਕੀ ਖਬਰੀ। ਹੇ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ, ਹੇ ਪਰਮੇਸ਼ਰ ਪੂਰਨ ਪਰਮੇਸ਼ਰ ਪਾਰ ਬ੍ਰਹਮ ਸੁਆਮੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਮਹਾਰਾਜ ਕਿਰਪਾ ਕਰੋ, ਮੇਰੀ ਇੱਕ ਬੇਨਤੀ ਸੱਚੇ ਪਾਤਸ਼ਾਹ ਜੀ ਸੁਣਨਾ ਕਰੋ, ਮੈਨੂੰ ਜਮਾਂ ਦੀ ਫਾਹੀ ਵੱਲ ਨੂੰ ਨਾ ਭੇਜਿਓ, ਮੈਨੂੰ ਜਮਾਂ ਦੇ ਰਸਤੇ ਨਾ ਭੇਜਿਓ, ਮੇਰੇ ਤੇ ਏਡੀ ਮਿਹਰ ਕਰ ਦਿਓ। ਖਾਲਸਾ ਜੀ, ਇਹ ਅਰਦਾਸਾਂ ਜਿਹੜਾ ਮਨੁੱਖ ਕਰਨ ਲੱਗ ਪੈਂਦਾ ਹੈ, ਉਹਦੇ ਘਰ ਸੁੱਖ ਆਨੰਦ ਵਰਤ ਜਾਂਦਾ, ਮਹਾਰਾਜ ਦੀ ਕਿਰਪਾ ਵਰਤ ਜਾਂਦੀ ਹੈ। ਤੇ ਜਿਹੜੇ ਖਾਲਸਾ ਜੀ ਬਹੁਤੇ ਲੋਕ ਬਾਹਰ ਨੇ ਤੇ ਬਾਣੀ ਦਾ ਅਭਿਆਸ ਨਹੀਂ ਕਰਦੇ, ਨਾਮ ਨਹੀਂ ਜਪਦੇ, ਉਹਨਾਂ ਉੱਤੇ ਖਾਲਸਾ ਜੀ ਆ ਮਾੜੀਆਂ ਰੂਹਾਂ ਦਾ ਹੀ ਪਹਿਰਾ ਹੈ, ਮਾੜੀਆਂ ਸ਼ਕਤੀਆਂ ਦਾ ਹੀ ਪਹਿਰਾ ਹੈ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਮਿਹਰਾਂ ਕਰਨ। ਤੇ ਫਿਰ ਖਾਲਸਾ ਜੀ, ਉਹ ਭੈਣ ਹੁਣਾਂ ਨੇ ਕਹਿਣ ਤੇ ਮੈਂ ਵਿਸਰ ਗਿਆ, ਉਹ ਵੀ ਮੈਂ ਸੁਣਾ ਦੇਵਾਂ। ਉਹਨਾਂ ਨੇ ਕੀ ਗੱਲ ਸੁਣਾਈ ਵੀ ਜਦੋਂ ਸਾਡੇ ਘਰ ਵਿੱਚ ਸਭ ਕੁਝ ਠੀਕ ਹੋ ਗਿਆ ਨਾ, ਤੇ ਕਹਿੰਦੇ ਇੱਕ ਦਿਨ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਗਈ, ਉੱਥੇ ਚੁਪਹਿਰਾ ਸਾਹਿਬ ਕੱਟਦੀ ਸਾਂ, ਤੇ ਚੁਪਹਿਰਾ ਸਾਹਿਬ ਕੱਟਦਿਆਂ ਕੱਟਦਿਆਂ ਉਸ ਰਾਤ ਅਸੀਂ ਕੁਦਰਤੀ ਵਾਹਿਗੁਰੂ ਜਾਣੇ ਕੋਈ ਕਾਰਜ ਸੀ ਵੀ ਸੁੱਤੇ ਨਹੀਂ, ਅਗਲੇ ਦਿਨ ਚੁਪਹਿਰਾ ਕੱਟਣ ਚਲੇ ਗਏ। ਤੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਕਈ ਵਾਰੀ ਖਾਲਸਾ ਜੀ ਨੀਂਦ ਆ ਜਾਂਦਾ ਬੰਦੇ ਨੂੰ, ਹੰਗਲੌਟ ਆ ਜਾਂਦੇ ਆ। ਤੇ ਕਹਿੰਦੇ ਜਿਹੜੀ 15 ਕੁ ਮਿੰਟ ਦੀ ਰੈਸਟ ਮਿਲਦੀ, ਉਹਦੇ ਵਿੱਚ ਮੈਂ ਸੌਂ ਗਈ ਬੈਠੀ ਬੈਠੀ ਚੌਂਕੜੇ 'ਚ। ਜਦੋਂ ਸੁੱਤੀ ਤੇ ਸੁੱਤਿਆਂ ਨਾ, ਉਹੀ ਸਾਡਾ ਜਿਹੜਾ ਚਾਚਾ ਤਾਇਆ ਸੀ, ਉਹ ਦਿਖਦਾ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ। ਉਹਨੇ ਸਾਨੂੰ ਕਿਹਾ, ਉਹਨੇ ਮੈਨੂੰ ਇਹ ਕਿਹਾ ਵੀ ਧੀਏ ਮੇਰਾ ਜਾਪ ਹੀ ਕਰਾ ਦਿਓ, ਮੇਰਾ ਪਾਠ ਕਰਾ ਦਿਓ, ਮੈਨੂੰ ਮੁਕਤੀ ਮਿਲ ਜੂ। ਕਹਿੰਦੀ ਇਹ ਫਿਰ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਬੈਠਿਆਂ ਦਿਖਿਆ। ਫਿਰ ਉਸ ਤੋਂ ਬਾਅਦ ਮੈਂ ਘਰਦਿਆਂ ਨਾਲ ਸਲਾਹ ਕਰਕੇ ਸਭ ਕੁਝ ਕਰਕੇ ਫਿਰ ਉਹਦਾ ਅਖੰਡ ਪਾਠ ਸਾਹਿਬ ਪੰਜਾਂ ਸਿੰਘਾਂ ਨੂੰ ਕਰਾਇਆ, ਉਹਨਾਂ ਨੂੰ ਦਾਨ ਭੇਟਾ ਦਿੱਤੀ, ਮਹਾਰਾਜ ਦੀ ਕਿਰਪਾ ਸਦਕਾ ਸਾਰਾ ਕਾਰ ਵਿਹਾਰ ਕੀਤਾ, ਲੰਗਰ ਲਾਇਆ ਤੇ ਮਹਾਰਾਜ ਦੀ ਕਿਰਪਾ ਨਾਲ ਫਿਰ ਉਹ ਜਿਹੜਾ ਸਾਡਾ ਚਾਚਾ ਤਾਇਆ ਸੀ, ਉਹਦੀ ਸ਼ਾਇਦ ਮਹਾਰਾਜ ਨੇ ਬਾਂਹ ਬਾਜ ਫੜੀ ਹੋਵੇ, ਬਾਅਦ ਵਿੱਚ ਕਦੇ ਕੁਛ ਨਜ਼ਰ ਨਹੀਂ ਆਇਆ, ਨਾ ਕੋਈ ਨੁਕਸਾਨ, ਨਾ ਕੋਈ ਦਿੱਕਤ, ਨਾ ਕੋਈ ਪਰੇਸ਼ਾਨੀ। ਤੇ ਫਿਰ ਅਸੀਂ ਇੱਕ ਅਰਦਾਸ ਮਹਾਰਾਜ ਦੇ ਚਰਨਾਂ ਵਿੱਚ ਕੀਤੀ ਵੀ ਜਿਹੜੀ ਉਹ ਜ਼ਮੀਨ ਸਾਨੂੰ ਆਉਣੀ ਸੀ, ਚਾਚੇ ਵਾਲੀ ਵੀ ਸਾਨੂੰ ਆਉਣੀ ਸੀ, ਅਸੀਂ ਉਹ ਜ਼ਮੀਨ ਦਾ ਜਿਹੜਾ ਦਸਵੰਧ ਸੀ ਹਰ ਵਾਰ ਪੱਕਾ ਕਰ ਲਿਆ 6 ਮਹੀਨਿਆਂ ਬਾਅਦ, ਕਿਉਂਕਿ ਫਸਲ 6 ਮਹੀਨੇ ਬਾਅਦ ਆਉਂਦੀ ਹੈ ਖਾਲਸਾ ਜੀ, ਜਿਹਦਾ ਜਿੱਦਾਂ ਦਾ ਕਾਰਜ ਹੈ ਉਵੇਂ ਦਾ ਦਸਵੰਧ ਕੱਢਣਾ ਚਾਹੀਦਾ। ਉਹ 6 ਮਹੀਨਿਆਂ ਬਾਅਦ ਫਿਰ ਦਸਵੰਧ ਦੀ ਸੇਵਾ ਸੀ, ਉਹ ਮਹਾਰਾਜ ਦੇ ਲੰਗਰਾਂ ਵਿੱਚ ਪਾਉਣ ਲੱਗ ਪਏ ਤੇ ਗੁਰੂ ਸਾਹਿਬ ਦੀ ਕਿਰਪਾ। ਹੁਣ ਉਹ ਭੈਣ, ਇਹ ਜਿਹੜੀ ਹੱਡ ਬੀਤੀ ਹੈ ਖਾਲਸਾ ਜੀ, ਇਹ ਸਾਲ ਡੇਢ ਸਾਲ ਪੁਰਾਣੀ ਹੈ ਜਿਹੜੀ ਉਹਨਾਂ ਨੇ ਸੁਣਾਉਣਾ ਕੀਤੀ।
ਤੇ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦੇ ਘਰ ਵਿੱਚ ਸਭ ਕੁਝ ਚੜ੍ਹਦੀ ਕਲਾ, ਆਨੰਦ ਮੰਗਲ ਹੈ ਤੇ ਮਹਾਰਾਜ ਦੀ ਕਿਰਪਾ ਵਰਤਦੀ ਹੈ। ਖਾਲਸਾ ਜੀ, ਦਾਸ ਵੀ ਜਿਨ੍ਹਾਂ ਦੇ ਚੰਡੀ ਦੇ ਜਾਪ ਮਹਾਰਾਜ ਦੀ ਕਿਰਪਾ ਨਾਲ ਆਉਂਦੇ ਨੇ ਤੇ ਜਿੰਨਿਆਂ ਦੇ ਕਰਾਏ, ਉਹਨਾਂ ਦੀ ਬੜੀ ਕਿਰਪਾ, ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਉਹਨਾਂ ਦੀ ਬਾਂਹ ਫੜੀ ਹੈ, ਬੜੇ ਉਹਨਾਂ ਦੇ ਕਾਰਜ ਕੀਤੇ। ਸੋ ਦੀਨ ਦੁਨੀ ਦੇ ਪਾਤਸ਼ਾਹ ਮਿਹਰਾਂ ਕਰਨ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੂਰ ਸਿੰਘ ਸਾਹਿਬ। ਜਿਹੜਾ ਖਾਲਸਾ ਜੀ ਸ਼ਹੀਦਾਂ ਦਾ ਹੋ ਜਾਂਦਾ ਹੈ, ਸ਼ਹੀਦ ਸਿੰਘ ਫਿਰ ਉਹਦੇ ਹੋ ਜਾਂਦੇ ਨੇ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।